ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਪਦਮਜੀਤ ਸਿੰਘ ਮਹਿਤਾ ਹੈ। ਮੈਂ ਅਠਤਾਲੀ ਨੰਬਰ ਵਾਰਡ ਚੋਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਹਾਂ। ਮੈਂ ਬਸ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਇੱਕੀ ਤਰੀਕ ਨੂੰ ਸਾਰੇ ਹੁੰਮ ਹੁਮਾ ਕੇ ਪਹੁੰਚਣ ਤੇ ਝਾੜੂ ਦੇ ਬਟਨ ਨੂੰ ਦਬਾ ਕੇ ਆਪਣੇ ਬੱਚੇ ਨੂੰ, ਆਪਣੇ ਭਰਾ ਨੂੰ ਵੱਡੀ ਤੋਂ ਵੱਡੀ ਜਿੱਤ ਹਾਸਲ ਕਰਾਉਣ ਤੇ ਆਪਣੇ ਵਾਰਡ ਦਾ, ਆਪਣੇ ਮੁਹੱਲੇ ਦਾ, ਆਪਣੇ ਪਰਿਵਾਰ ਦਾ ਵੱਧ ਤੋਂ ਵੱਧ ਚੰਗਾ ਸੋਚਣ ਤੇ ਵਿਕਾਸ ਵੱਲ ਉਹਨੂੰ ਲੈ ਕੇ ਜਾਣ। ਅਸੀਂ ਇਸੇ ਉਮੀਦ ਨਾਲ ਇਸ ਵਾਰਡ 'ਚ ਉਤਰੇ ਹਾਂ, ਇਸ ਚੋਣਾਂ 'ਚ ਉਤਰੇ ਹਾਂ ਕਿ ਮੈਂ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰ ਸਕਾਂ। ਇਹ ਸੇਵਾ ਦਾ ਮੌਕਾ ਮੈਨੂੰ ਤਾਂ ਮਿਲਿਆ ਜਾਵੇ ਕਿਉਂਕਿ ਮੌਜੂਦਾ ਹੁਣੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੁੰਦੇ ਹੁੰਦੇ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਦਾ ਧਿਆਨ ਦਿਲਾਉਣਾ ਚਾਹੁੰਦਾ ਕਿ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦਾ ਕਾਉਂਸਲਰ ਹੀ ਤੁਹਾਡਾ ਕੋਈ ਕੰਮ ਕਰਾ ਸਕਦਾ ਹੈ। ਜੇ ਕੋਈ ਹੋਰ ਤੁਹਾਨੂੰ ਝੂਠੇ ਵਾਅਦੇ ਕਰ ਰਿਹਾ ਹੈ, ਗਲਤ ਅਫਵਾਹਾਂ ਫੈਲਾ ਰਿਹਾ ਹੈ, ਉਹਨਾਂ ਦੀ ਗੱਲਾਂ ਵਿੱਚ ਨਾ ਆਇਓ, ਕਿਉਂਕਿ ਜਦੋਂ ਉਹਨਾਂ ਦੀ ਕੰਮ ਕਰਨ ਦੀ ਵਾਰੀ ਆਉਂਦੀ ਹੈ ਤਾਂ ਉਹ ਬਸ ਹਮੇਸ਼ਾ ਸਿਰਫ ਬਹਾਨੇ ਹੀ ਮਾਰਦੇ ਨੇ ਕਿ ਸਾਡੇ ਤਾਂ ਸਰਕਾਰ ਨਹੀਂ ਹੈ ਜੀ, ਸਾਡਾ ਪ੍ਰਸ਼ਾਸਨ ਸਾਥ ਨਹੀਂ ਦਿੰਦਾ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਮਗਰ ਸਾਡੇ ਨਾਲ ਇਹ ਗੱਲ ਨਹੀਂ ਹੈ। ਅਸੀਂ ਆਮ ਆਦਮੀ ਪਾਰਟੀ, ਜੋ ਕਿ ਮੌਜੂਦਾ ਸਰਕਾਰ ਦੀ ਪਾਰਟੀ ਹੈ, ਉਹਦੇ ਖੜ੍ਹੇ ਹੋਏ ਉਮੀਦਵਾਰ ਹਾਂ ਅਠਤਾਲੀ ਨੰਬਰ ਵਾਰਡ 'ਚੋਂ, ਅਤੇ ਅਸੀਂ ਹੀ ਤੁਹਾਡੀ ਸੇਵਾ ਕਰਨ 'ਚ ਕਾਇਮ ਰਵਾਂਗੇ। ਅਤੇ ਅਸੀਂ ਇਸ ਗੱਲ ਨੂੰ ਪ੍ਰੂਵ ਕਰਨ 'ਚ ਕੋਈ ਤੁਹਾਡੇ ਤੋਂ ਬਹੁਤ ਜ਼ਿਆਦਾ ਸਮਾਂ ਨਹੀਂ ਮੰਗ ਰਹੇ। ਅਸੀਂ ਕੋਈ ਪੰਜ ਸਾਲ, ਦਸ ਸਾਲ ਨਹੀਂ ਮੰਗ ਰਹੇ। ਤੁਸੀਂ ਪੈਂਤੀ ਚਾਲੀ ਸਾਲ ਹੋਰ ਪਾਰਟੀਆਂ ਨੂੰ ਦਿੱਤੇ, ਇੱਕ ਵਾਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਜਿਤਾ ਕੇ ਦੇਖੋ ਤੇ ਸਿਰਫ ਤਿੰਨ ਸੌ ਪੈਂਹਠ ਦਿਨਾਂ ਦਾ ਸਮਾਂ ਦਿਓ, ਇੱਕ ਸਾਲ ਦਾ ਸਮਾਂ ਦਿਓ, ਕਿਉਂਕਿ ਇਹ ਜਿਹੜੀ ਜਿਮਨੀ ਚੋਣ ਹੈ, ਇਹ ਸਿਰਫ ਤੇ ਸਿਰਫ ਇੱਕ ਸਾਲ ਦੀ ਹੈ। ਤੁਹਾਨੂੰ ਫੇਰ ਤੋਂ ਵੋਟ ਕਰਨ ਦਾ ਮੌਕਾ ਮਿਲੂਗਾ ਇੱਕ ਸਾਲ ਤੋਂ ਬਾਅਦ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਇੱਕ ਸਾਲਾਂ 'ਚ ਇੱਕ ਸਾਲ 'ਚ ਇੰਨਾ ਕੰਮ ਕਰਕੇ ਦਿਖਾਊਂਗਾ, ਤੁਹਾਡੇ ਸਾਰਿਆਂ ਦੇ ਚਿਹਰੇ 'ਤੇ ਮੁਸਕਾਨ ਆਊਗੀ ਤੇ ਦੁਬਾਰਾ ਜਦੋਂ ਮੈਂ ਤੁਹਾਡਾ ਕਾਉਂਸਲਰ ਬਣਨ ਆਊਂਗਾ ਤਾਂ ਇਹ ਵਾਅਦਾ ਮੈਂ ਤੁਹਾਡੇ ਸਾਰਿਆਂ ਤੋਂ ਅੱਜ ਲੈਣਾ ਚਾਹੁੰਦਾ ਕਿ ਜੇ ਮੈਂ ਇੱਕ ਸਾਲ ਦੇ ਵਿੱਚ ਵਿੱਚ ਜਿਹੜੇ ਵੀ ਆਪਦੇ ਵਾਅਦੇ ਕੀਤੇ ਹੈ ਉਹ ਪੂਰੇ ਕਰਕੇ ਦਿਖਾਏ, ਤਾਂ ਤੁਸੀਂ ਅਗਲੀ ਵਾਰ ਮੈਨੂੰ ਵੋਟ ਮੰਗਣ ਦਾ ਮੌਕਾ ਨਹੀਂ ਦਿਓਗੇ, ਆਪਣੇ ਘਰਾਂ 'ਚੋਂ ਹੀ ਐਲਾਨ ਕਰ ਦੋਗੇ ਕਿ ਸਾਡੇ ਵੱਲੋਂ ਸਰਬਸੰਮਤੀ ਨਾਲ ਸਾਡਾ ਕਾਉਂਸਲਰ ਪਦਮਜੀਤ ਮਹਿਤਾ ਹੈ। ਬਹੁਤ ਬਹੁਤ
ਸਰ, ਕਿੰਨੀ ਵੋਟ ਹੈ ਇਸ ਵਾਰਡ 'ਚ?
ਇੱਥੇ ਇਸ ਵਾਰਡ 'ਚ ਤਕਰੀਬਨ ਬਿਆਲੀ ਸੌ ਵੋਟ ਹੈ।
ਕਿਹੜਾ ਕਿਹੜਾ ਏਰੀਆ ਪੈਂਦਾ ਜੀ?
ਇੱਥੇ ਸੱਤ ਮੁਹੱਲੇ ਪੈਂਦੇ ਆ ਜੀ ਡਿਫਰੈਂਟ: ਜਨਤਾ ਨਗਰ, ਜੋਗੀ ਨਗਰ, ਢਿੱਲੋਂ colony, T P C colony, Rajiv Gandhi, Tibba, ਇਹ ਸਭ ਕੁਛ ਏਰੀਆਜ਼ ਨੇ ਜਿਨ੍ਹਾਂ ਦਾ ਮੈਂ ਨਾਮ ਲਿੱਤਾ ਜੋ ਕਿ ਇਸ ਵਾਰਡ ਦਾ ਪਾਰਟ ਨੇ।
ਜਿਸ ਤਰ੍ਹਾਂ ਤੁਸੀਂ ਘਰ ਘਰ ਵੋਟ ਮੰਗ ਰਹੇ ਹੋ, ਤਾਂ ਲੋਕਾਂ ਦੇ ਵਾਰਡ ਦੇ ਕੀ ਮਸਲੇ ਨੇ?
ਜੀ।
ਕਈ ਮਸਲੇ ਸਾਹਮਣੇ ਆਏ ਜੀ, ਕਈ ਛੋਟੀਆਂ-ਛੋਟੀਆਂ ਮੰਗਾਂ ਹੈ ਜੀ। ਉਹ ਮੰਗਾਂ ਨਹੀਂ ਹੈ ਜੀ ਲੋਕਾਂ ਦੀਆਂ, ਇਹ ਲੋਕਾਂ ਦੇ ਹੱਕ ਨੇ ਜੋ ਇਹਨਾਂ ਨੂੰ ਕਈ ਸਾਲਾਂ ਤੋਂ ਨਹੀਂ ਮਿਲੇ, ਪੈਂਤੀ ਚਾਲੀ ਸਾਲਾਂ ਤੋਂ ਨਹੀਂ ਮਿਲੇ, ਹੋਰ ਪਾਰਟੀਆਂ ਦੀ ਅਗਵਾਈ ਵਿੱਚ ਨਹੀਂ ਮਿਲੇ। ਮੈਂ ਤੁਹਾਡੇ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਇੱਕ ਵਾਰ ਇੱਕ ਸਾਲ ਦਾ ਮੌਕਾ ਆਪਣੇ ਬੱਚੇ ਭਰਾ ਨੂੰ ਦੇ ਕੇ ਦੇਖੋ ਅਤੇ ਆਪਣੇ ਵਾਰਡ ਦੀ ਨੁਹਾਰ ਬਦਲਣ ਦੀ ਤਿਆਰੀ ਖਿੱਚ ਲਓ। ਇੱਥੇ ਮੈਂ ਕਈ ਲੋਕਾਂ ਨਾਲ ਗੱਲ ਕੀਤੀ, ਉਹਨਾਂ ਦੀ ਐਡੀ ਜ਼ਰੂਰੀ ਸਮੱਸਿਆਵਾਂ ਹੈ ਕਿ ਉਹਨਾਂ ਦੇ ਬੱਚੇ ਗਲਤ ਰਸਤੇ 'ਚ ਪੈ ਰਹੇ ਨੇ, ਨਸ਼ੇ ਦੇ ਤਰਫ ਜਾ ਰਹੇ ਨੇ। ਇਸ ਚੀਜ਼ ਦਾ ਅਸੀਂ ਪੱਕਾ ਠੋਸ ਇਲਾਜ ਲੈ ਕੇ ਆਏ ਹਾਂ ਜੀ। ਅਸੀਂ ਗੱਲਾਂ ਨਹੀਂ ਕਰ ਰਹੇ ਵੀ ਅਸੀਂ ਨਸ਼ਾ ਖਤਮ ਕਰ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ, ਅਸੀਂ ਕਰਕੇ ਦਿਖਾਵਾਂਗੇ। ਅਸੀਂ ਸਾਰੇ ਇੱਥੇ ਦੇ ਮੁਹੱਲਿਆਂ ਨੂੰ ਗੇਟਡ ਕਾਲੋਨੀਜ਼ ਬਣਾਵਾਂਗੇ, ਹਰ ਮੁਹੱਲੇ 'ਚ ਸੀ ਸੀ ਟੀ ਵੀ ਕੈਮਰੇ ਲਗਾਵਾਂਗੇ, ਜਿਹਦੇ ਨਾਲ ਕਿ ਨਸ਼ੇ ਦੀ ਖਰੀਦ ਵੇਚ 'ਚ ਬਹੁਤ ਵੱਡੀ ਰੁਕਾਵਟ ਆਊਗੀ ਅਤੇ ਲੋਕ ਜਿਹੜੇ ਆ, ਜਿਹੜਾ ਸਾਡਾ ਯੂਵਾ ਭੈਣ ਭਰਾ ਹੈ, ਉਹ ਗਲਤ ਰਸਤੇ ਵਿੱਚ ਨਾ ਚੱਲਣ। ਇਸ ਵਾਸਤੇ ਹੋਰ ਸਾਡੇ ਇੱਥੇ ਅਸੀਂ ਦੇਖਿਆ ਕਿ ਜਿਹੜੇ ਸਾਡੇ ਯੂਵਾ ਨੇ, ਸਾਡੇ ਬੱਚੇ ਜਵਾਨ ਨੇ, ਜਿਹੜੇ ਹਜੇ ਬਚਪਨ ਆਪਣਾ ਬਿ ਬਿਤਾ ਰਹੇ ਨੇ ਇਸ ਮੁਹੱਲੇ 'ਚ, ਇਸ ਵਾਰਡ 'ਚ, ਉਹਨਾਂ ਵਾਸਤੇ ਖੇਡਣ ਲਈ ਪਾਰਕ ਹੀ ਨਹੀਂ ਹੈ, ਕੋਈ ਗਰਾਊਂਡ ਹੀ ਨਹੀਂ ਹੈ। ਆਪਣਾ ਬਚਪਨ ਵਿਅਸ ਬੇਕਾਰ ਕਰ ਰਹੇ ਨੇ ਉਹ। ਅਤੇ ਮੈਂ ਇਸ ਵਾਰਡ 'ਚ ਇੱਕ ਵਧੀਆ ਪਾਰਕ ਲੈ ਕੇ ਆਊਂਗਾ, ਜਿਹ 'ਚ ਝੂਲੇ ਵੀ ਹੋਣਗੇ ਅਤੇ ਖੇਡਣ ਨੂੰ ਮੈਦਾਨ ਵੀ ਹੋਊਗਾ, ਤਾਂ ਕਿ ਇਹਨਾਂ ਬੱਚਿਆਂ ਦਾ ਬਚਪਨ ਘੱਟੋ ਘੱਟ ਬਚਪਨ ਅੱਛਾ ਨਿਕਲੇ। ਇੱਥੇ ਛੋਟੀਆਂ ਛੋਟੀਆਂ ਜਿਹੜੀਆਂ ਕਿ ਦਿੱਕਤਾਂ ਇੱਥੇ ਹੋਣੀਆਂ ਨਹੀਂ ਚਾਹੀਦੀਆਂ ਸੀਗੀਆਂ, ਸੀਵਰੇਜ ਬਲੋਕੇਜ ਦੀਆਂ ਦਿੱਕਤਾਂ, ਵਾਟਰ ਸਪਲਾਈ ਦੀ ਦਿੱਕਤਾਂ, ਸਟਰੀਟ ਲਾਈਟਾਂ ਦੀ ਦਿੱਕਤਾਂ, ਇਹ ਦਿੱਕਤਾਂ ਨਹੀਂ, ਇਹ ਲੋਕਾਂ ਦੇ ਹੱਕ ਨੇ ਜੀ ਜੋ ਉਹਨਾਂ ਨੂੰ ਇੰਨੇ ਸਾਲਾਂ ਤੋਂ ਨਹੀਂ ਮਿਲੇ। ਅਤੇ ਇਸ ਚੀਜ਼ ਦਾ ਤਾਂ ਅਸੀਂ ਇੰਤਜ਼ਾਰ ਵੀ ਨਹੀਂ ਕਰ ਰਹੇ ਕਿ ਇੱਕੀ ਤਰੀਕ ਨੂੰ ਇਹ ਸਾਨੂੰ ਜਿਤਾਉਣਗੇ ਅਤੇ ਅਸੀਂ ਫੇਰ ਕੰਮ ਸ਼ੁਰੂ ਕਰਾਂਗੇ। ਅਸੀਂ ਆਲਰੇਡੀ ਲਗਭਗ ਤੁਸੀਂ ਜੇ ਇਸ ਮੁਹੱਲੇ 'ਚ, ਇਸ ਵਾਰਡ 'ਚ ਰਾਊਂਡ ਮਾਰ ਕੇ ਦੇਖੋਗੇ ਤਾਂ ਅਸੀਂ ਆਲਰੇਡੀ ਇਹ ਕੰਮ ਕਰਾਉਣੇ ਸ਼ੁਰੂ ਕਰ ਦਿੱਤੇ ਹੈ। ਕਿਉਂ? ਸਿਰਫ ਤੇ ਸਿਰਫ ਇੱਕ ਕਾਰਨ ਕਰਕੇ, ਕਿਉਂਕਿ ਹੁਣੇ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਅਸੀਂ ਪੂਰੇ ਜੋਸ਼ ਨਾਲ ਇੱਥੇ ਕੰਮ ਕਰਨ 'ਤੇ ਲੱਗੇ ਹਾਂ। ਜਿਹੜਾ ਸਾਨੂੰ ਬੰਦਾ ਕਹਿੰਦਾ ਇੱਥੇ ਸਟਰੀਟ ਲਾਈਟ ਦੀ ਲੋੜ ਆ, ਉੱਥੇ ਸਟਰੀਟ ਲਾਈਟ ਲੱਗਦੀ ਹੈ। ਜਿਹੜਾ ਕਹਿੰਦਾ ਇੱਥੇ ਸੀਵਰੇਜ ਬਲੋਕੇਜ ਹੈ, ਉੱਥੇ ਸੀਵਰੇਜ ਦੀ ਬਲੋਕੇਜ ਦੀ ਪ੍ਰੋਬਲਮ ਖਤਮ ਹੁੰਦੀ ਹੈ। ਜਿਹੜਾ ਕਹਿੰਦਾ ਇੱਥੇ ਵਾਟਰ ਸਪਲਾਈ ਨਹੀਂ, ਉੱਥੇ ਪਾਈਪਿੰਗ ਲੱਗ ਰਹੀ ਹੈ। ਇੱਥੇ ਇੰਨੇ ਜੋਸ਼ ਨਾਲ ਕੰਮ ਚੱਲ ਰਿਹਾ ਜਿਹਦੀ ਕੋਈ ਰੁਕਾਵਟ ਹੀ ਨਹੀਂ ਹੈ। ਅਤੇ ਲੋਕਾਂ ਦੀਆਂ ਮੰਗਾਂ ਸਾਡੇ ਸਿਰ ਮੱਥੇ ਨੇ ਅਤੇ ਅਸੀਂ ਹੁੰਮ ਹੁਮਾ ਕੇ ਪੂਰੇ ਜੋਸ਼ ਨਾਲ, ਮੇਰੀ ਯੰਗ ਬੰਦਿਆਂ ਦੀ ਟੀਮ ਹੈ, ਅਸੀਂ ਸਾਰੇ ਮਿਲ ਕੇ ਉਸ ਵੱਲ, ਉਸ ਮੁਹਿੰਮ ਵੱਲ ਚੱਲ ਰਹੇ ਹਾਂ। ਬਹੁਤ ਬਹੁਤ ਧੰਨਵਾਦ।
ਸਰ, ਕੀ ਨਾਮ ਤੁਹਾਡਾ?
ਹਾਂਜੀ, ਮੈਂ ਦੀਪਕ ਬੈਣੀਵਾਲ, ਵਾਰਡ ਨੰਬਰ ਛਿਆਲੀ ਤੋਂ। ਮੈਂ ਮੈਂ ਵੀ ਅ, ਦੋ ਹਜ਼ਾਰ ਇੱਕੀ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਦੇ ਇਲੈਕਸ਼ਨ ਲੜਿਆ ਆਮ ਆਦਮੀ ਪਾਰਟੀ ਤੋਂ, ਤੇ ਅੱਜ ਸਾਡੇ ਵਾਰਡ ਨੰਬਰ ਅੜਤਾਲੀ ਦੀਆਂ ਜਿਮਨੀ ਚੋਣਾਂ ਨੇ ਤੇ ਸਾਡੇ ਉਮੀਦਵਾਰ ਨੇ ਪਦਮਜੀਤ ਮਹਿਤਾ ਜੀ, ਅਮਰਜੀਤ ਮਹਿਤਾ ਜੀ ਦੇ ਬੇਟੇ। ਤੇ ਅਸੀਂ ਸਾਰੇ ਵਾਰਡ ਨੂੰ ਅਪੀਲ ਕਰਾਂਗੇ ਹੱਥ ਜੋੜ ਕੇ ਵੀ ਸਾਡੇ ਵੀਰ ਪਦਮ ਨੂੰ ਵੱਧ ਤੋਂ ਵੱਧ ਬਹੁਮਤ ਨਾਲ ਜਿਤਾਉਣ, ਤਾਂ ਜੋ ਅਸੀਂ ਕਾਰਪੋਰੇਸ਼ਨ 'ਚ ਜਾ ਕੇ ਮੁਹੱਲੇ ਦੀ ਸਮੱਸਿਆਵਾਂ ਨੇ ਜੋ ਉਹਨਾਂ ਦਾ ਹੱਲ ਕਰ ਸਕੀਏ। ਤੇ ਜਿਵੇਂ ਤੁਸੀਂ ਦੇਖ ਰਹੇ ਹੋ, ਚਲੋ ਇੱਕੀ ਤਰੀਕ ਨੂੰ ਇਲੈਕਸ਼ਨ ਨੇ, ਅਸੀਂ ਲੋਕਾਂ ਨੂੰ ਕਿਹਾ ਵੀ ਇੱਕੀ ਨੂੰ ਇੱਕੀ ਤੋਂ ਬਾਅਦ ਹੀ ਨਹੀਂ ਅਸੀਂ ਕੰਮ ਕਰਨੇ, ਉਹਨਾਂ ਨੇ ਤਾਂ ਇੱਕੀ ਤੋਂ ਪਹਿਲਾਂ ਹੀ ਕੰਮ ਕਰਨੇ ਸ਼ੁਰੂ ਕਰਤੇ ਨੇ। ਤੇ ਲੋਕਾਂ ਦਾ ਫਤਵਾ ਜਿਹੜਾ ਹੋਵੇਗਾ, ਦੇਖੋ ਅਸੀਂ ਤਾਂ ਕਹਿੰਦੇ ਵੀ ਪਦਮਜੀਤ ਜੀ ਸਾਡੇ ਬਹੁਮਤ ਨਾਲ ਜਿੱਤਣ ਤੇ ਲੋਕਾਂ ਦੇ ਜਿਹੜੇ ਅਧੂਰੇ ਕੰਮ ਨੇ, ਵਾਰਡ ਦੇ ਅਧੂਰੇ ਕੰਮ ਜੋ ਪੈਂਤੀ ਚਾਲੀ ਸਾਲਾਂ ਤੋਂ ਹੋਏ ਨਹੀਂ, ਉਹ ਪੂਰੇ ਕਰਨਗੇ ਪਦਮ ਜੀ। ਉਹਨਾਂ ਦਾ ਵਿਸ਼ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ, ਉਹ ਆਪਣੇ ਵਿਸ਼ਵਾਸ ਤੇ ਕਾਇਮ ਉਤਰਨਗੇ। ਧੰਨਵਾਦ ਜੀ।
ਕੀ ਕਹਿਣਾ ਚਾਹੋਗੇ?
ਅ, ਮੇਰਾ ਨਾਮ ਹਰਜਿੰਦਰ ਕੌਰ ਰਾਏ ਹੈ, ਐਜ਼ ਜ਼ਿਲ੍ਹਾ ਵਾਈਸ ਪ੍ਰਧਾਨ ਆ ਬਠਿੰਡਾ ਤੋਂ ਆਮ ਆਦਮੀ ਪਾਰਟੀ ਵੱਲੋਂ ਜੀ।
ਇੱਥੇ ਅੜਤਾਲੀ ਨੰਬਰ ਵਾਰਡ ਤੋਂ ਮਹਿਤਾ ਜੀ ਖੜੇ ਹੋਏ ਨੇ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਅ, ਕਹਿਣ ਦੀ ਤਾਂ ਲੋੜ ਹੀ ਨਹੀਂ ਜੀ, ਅਸੀਂ ਜਿੱਤ ਰਹੇ ਹਾਂ ਜੀ ਇੱਥੇ ਅੜਤਾਲੀ ਨੰਬਰ ਵਾਰਡ ਤੋਂ ਮਹਿਤਾ ਜੀ ਵੀ।
ਜਿਹੜੇ ਵਾਰਡ ਦੇ ਕੁਝ ਕੰਮ ਰਹਿੰਦੇ ਨੇ, ਪਹਿਲ ਦੇ ਆਧਾਰ ਤੇ ਉਹ ਕਿਹੜੇ ਕੰਮ ਕਰਾਓਗੇ ਤੁਸੀਂ, ਕਿਹੜੇ ਕਿਹੜੇ?
ਅ, ਜਿਹੜੀ ਲੋਕਾਂ ਦੀ ਮੰਗਾਂ ਸੀਗੀਆਂ, ਕੁਝ ਟਿੱਬੇ ਦੀ ਮੈਂ ਜੇ ਗੱਲ ਕਰਾਂ, ਉੱਥੇ ਲੋਕਾਂ ਨੂੰ ਸੜਕ ਦੀ ਗੱਲ ਕਰ ਰਹੇ ਸੀਗੇ ਜੀ। ਉਹ ਦੋ ਦਿਨਾਂ 'ਚ ਮਹਿਤਾ ਜੀ ਨੇ, ਹਜੇ ਐਮ ਸੀ ਦੇ ਕੈਂਡੀਡੇਟ ਬਣੇ ਨਹੀਂ, ਉਹ ਪਹਿਲਾਂ ਹੀ ਕੰਮ ਹੋ ਚੁੱਕਿਆ ਹੈ ਜੀ।
ਅੱਛਾ, ਹੋਰ ਕੀ ਕਰਨਾ ਚਾਹੋ? ਹੋਰ ਪ- ਕਾਫੀ ਮੁੱਦੇ ਨੇ।
ਅ, ਅਸੀਂ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਹੈ ਜੀ। ਬਸ ਦੇਖੋ, ਇੱਕੀ ਤਰੀਕ ਨੂੰ ਜਿਹੜਾ ਰਿਜ਼ਲਟ ਬਹੁਤ ਵਧੀਆ ਆ ਰਿਹਾ ਹੈਗਾ। ਇੱਕੀ ਤਰੀਕ ਤੋਂ ਕੁਝ ਕੰਮ ਪਹਿਲਾਂ ਹੋ ਗਏ, ਖਾਸ ਕਰਕੇ ਇਹਨਾਂ ਨੇ ਪਾਰਕ ਦੀ ਮੰਗ ਸੀਗੀ ਜੀ, ਗੁਰਦੁਆਰਾ ਦੀ ਮੰਗ ਸੀਗੀ ਜੀ, ਆਪਣੇ ਅ, ਮੰਦਿਰ ਦੀ ਮੰਗ ਸੀਗੀ ਜੀ। ਤਾਂ ਆਪਣੇ ਪਦਮਜੀਤ ਮਹਿਤਾ ਜੀ ਨੇ ਪੂਰਾ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਜੀ। ਜਿਵੇਂ ਹੀ ਜਿੱਤਦੇ ਹੈ, ਜੋ ਵੀ ਰਿਜ਼ਲਟ ਆਂਦਾ ਹੈ, ਰਿਜ਼ਲਟ ਤੋਂ ਬਾਅਦ ਬਾਈ ਤਰੀਕ ਨੂੰ ਇਹਨਾਂ ਨੇ ਕੰਮ ਕਰਨੇ ਸ਼ੁਰੂ ਕਰ ਦੇਣੇ ਜੀ। ਮੰਦਿਰ ਵਾਸਤੇ ਰਾਜੀਵ ਗ- ਆਪਣੇ ਕੁਝ ਥਾਵਾਂ ਦੇਖ ਚੁੱਕੇ ਹਨ, ਤਾਂ ਮੇਰੇ ਖਿਆਲ ਦੇ ਵਿੱਚ ਸ਼ਾਇਦ ਅਸੀਂ ਮਤਲਬ ਉਹ ਪਾਸ ਹੋ ਗਿਆ ਸਾਰਾ ਕੁਝ ਜੀ।
ਇਸ ਵਾਰਡ ਦੇ ਵਿੱਚ ਕਿਹੜੇ ਕਿਹੜੇ ਏਰੀਆ ਆਉਂਦਾ?
ਇਸ ਵਾਰਡ ਦੇ ਵਿੱਚ ਜੇ ਮੈਂ ਗੱਲ ਕਰਾਂ, ਜੋਗੀ ਨਗਰ ਜੀ, ਅਰਜਨ ਨਗਰ ਜੀ, T P C colony, F C I colony, Arjan Nagar ਜੀ, ਸਾਰਿਆਂ ਥਾਵਾਂ ਤੋਂ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਹੈ ਜੀ। ਜਿੰਦਾ।
ਪਦਮਜੀਤ ਮਹਿਤਾ ਜਿੰਦਾਬਾਦ। ਪਦਮਜੀਤ ਮਹਿਤਾ ਜਿੰਦਾਬਾਦ। ਇਨਕਲਾਬ ਜਿੰਦਾਬਾਦ।
ਕੰਮ ਕਰੋ।